ਦੇ ਦੇ ਬੇਟਾ। ਮਾਸਟਰ ਜੀ, ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।
ਇਹ ਅ, ਮ, ਚੱਕੀ ਜੀ, ਇਹ ਪੁਰਾਣਾ ਮਾਡਲ ਹੈ ਤੁਹਾਡੇ ਕੋਲ, ਕਦੋਂ ਕਦੋਂ ਕਦੀ ਆਈ ਹੈ ਜੀ ਇਹ?
ਇਹ ਕੋਈ ਆਪਣਾ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਦੀਆਂ ਗੱਲਾਂ ਜੀ ਇਹ ਸਾਰੀਆਂ।
ਅੱਛਾ ਜੀ।
ਅਹ ਜਦੋਂ ਗੁਰੂ ਨਾਨਕ ਦੇਵ ਜੀ ਨੇ, ਬਾਬਰ ਨੇ ਚੱਕੀ ਗੁਰੂ ਨਾਨਕ ਦੇਵ ਤੋਂ ਪਿਹਾਈ ਸੀ ਨਾ ਕਹਿ ਕਰਕੇ, ਉਦੋਂ ਇਹ ਚੱਕੀ ਜਿਹੜੀ ਹੈ ਉਦੋਂ ਤੋਂ ਆਉਂਦੀ ਹੈ। ਇਹ ਤਕਰੀਬਨ ਤਕਰੀਬਨ ਪੰਜ ਸੌ ਸਾਲ ਹੋ ਗਏ ਇਸ ਨੂੰ, ਅਹ ਚੱਕੀ ਨੂੰ।
ਅੱਛਾ ਜੀ। ਅੱਛਾ ਜੀ।
ਤੇ
ਤੇ ਇਹ ਤੁਸੀਂ ਤਾਂ ਆਪਦੇ ਅੱਖੀ ਦੇਖੋਗੇ, ਤੁਹਾਡੀ ਉਮਰ ਵਾਹਵਾ ਬਿਆਸੀ ਕੁ ਸਾਲ ਦੀ ਹੈ ਜੀ, ਅਸੀਂ ਤਾਂ ਦੇਖੀ ਨਹੀਂ ਹੈਗੀ ਚੱਕੀ ਕਿਵੇਂ ਆਟਾ ਪੀਂਹਦੇ ਨੇ।
ਇਹ ਤਾਂ ਸਾਰੇ ਘਰਾਂ ਵਿੱਚ ਚੱਕੀ ਹੁੰਦੀ ਸੀ ਜੀ।
ਅੱਛਾ ਜੀ।
ਜਿਹੜੀਆਂ ਆਪਣੀਆਂ ਪਹਿਲਾਂ ਮਾਈਆਂ ਹੁੰਦੀਆਂ ਸੀਗੀਆਂ, ਬੇਬੇ ਹੋਰੀਆਂ, ਚੱਕੀ ਦੇ ਆਟਾ ਪੀਂਹਦੇ ਹੁੰਦੇ, ਉਦੋਂ ਕੋਈ ਨਾ ਖਰਾਦ ਸੀਗਾ, ਨਾ ਕਿਤੇ ਕੋਈ ਹੋਰ ਸਾਧਨ ਸੀਗਾ ਆਟਾ ਪੀਹਣ ਦਾ।
ਅੱਛਾ ਜੀ। ਹਾਂਜੀ।
ਦਾਲਾਂ ਵੀ, ਆਟਾ ਵੀ, ਰੋਜ਼ ਹੀ ਰੋਜ਼ ਬੁੜੀਆਂ ਸਵੇਰੇ ਉੱਠ ਕੇ ਚੱਕੀ ਪੀਂਹਦੀਆਂ ਹੁੰਦੀਆਂ। ਹਾਂਜੀ। ਤੇ
ਮੇਰੀ ਵੈਸੇ ਚਾਲੀ ਕੁ ਸਾਲ ਦੀ ਉਮਰ ਹੋ ਗਈ, ਮੈਂ ਤਾਂ ਨਹੀਂ ਦੇਖਿਆ ਜੀ ਐਵੇਂ ਕਹੀਏ ਚੱਕੀ ਕਿਵੇਂ।
ਹਾਂ, ਇਹ ਥੋੜੀ ਉਮਰ ਤੋਂ ਪਹਿਲਾਂ, ਕਿਉਂਕਿ ਇਹ ਤਾਂ ਸੌ ਸਾਲ ਵਾਂਗੂ ਤਾਂ ਜੀ ਇਹ ਖਰਾਸ ਆਇਆ ਨੂੰ ਵੀ ਹੋ ਗਏ।
ਠੀਕ ਹੈ ਜੀ।
ਹਾਂਜੀ, ਉਦੋਂ ਬਾਅਦ ਫਿਰ ਆਪਣੇ ਅ, ਜਿਹੜੀਆਂ ਮਸ਼ੀਨਾਂ ਨੇਗੀਆਂ ਇੰਜਣ ਤੇ ਹੁੰਦੀਆਂ ਸੀ, ਉਹ ਆ ਗਈਆਂ ਸੀ ਚੱਕੀ ਪੀਹਣ ਵਾਲੀਆਂ।
ਅੱਛਾ ਜੀ।
ਤੇ ਹੁਣ ਆਪਣੇ ਬਿਜਲੀ ਵਾਲੀਆਂ ਮੋਟਰਾਂ ਚੱਲ ਪਈਆਂ ਸੀ ਆਟਾ ਪੀਹਣ ਵਾਲੀਆਂ।
ਠੀਕ ਹੈ ਜੀ।
ਇਹ ਤਾਂ ਬਹੁਤ ਪੁਰਾਣੀ ਗੱਲ ਹੈ ਜੀ, ਤੁਹਾਡੇ ਉਮਰ ਤੋਂ ਪਹਿਲਾਂ ਦੀਆਂ ਗੱਲਾਂ ਨੇ ਇਹ।
ਠੀਕ ਹੈ ਜੀ। ਠੀਕ ਹੈ ਜੀ। ਜਿਹੜੀ ਆਹ ਤੁਸੀਂ ਬਾਰਡਰ ਕਿਵੇਂ ਬਣਾਈ ਲੋਹੇ ਦਾ? ਪਹਿਲਾਂ ਤਾਂ ਇਹ ਮਿੱਟੀ ਦਾ ਹੁੰਦਾ ਸੀ।
ਅ, ਪਹਿਲਾਂ ਮਿੱਟੀ ਦਾ ਹੁੰਦਾ ਸੀ ਜੀ, ਕਿਉਂਕਿ ਇਹ ਆਪਣਾ ਰੱਖਣ ਦੀ ਖਾਤਰ, ਹੁਣ ਇਹ ਪੁਰਾਣਾ ਵਿਰਸਾ ਜਿਹੜਾ ਉਹ ਸਾਂਭਣ ਦੀ ਖਾਤਰ ਇਹ ਆਪਾਂ ਉਹ ਲੋਹੇ ਦਾ ਬਣਵਾਇਆ ਹੈ, ਕਿਉਂਕਿ ਬੱਚਿਆਂ ਨੂੰ ਇਹਦੇ ਬਾਰੇ ਵਾਕਫੀਅਤ ਹੋਵੇ, ਜਾਣਕਾਰੀ ਹੋਵੇ ਵੀ ਪਹਿਲਾਂ ਸਾਡੇ ਵੱਡੇ ਜਿਹੜੇ ਵਡੇਰੇ ਸੀਗੇ ਇਸ ਤਰ੍ਹਾਂ ਦਾ ਆਟਾ ਪੀਹ ਪੀਹ ਕੇ ਖਾਂਦੇ ਸੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਔਰ ਜਿਹੜਾ ਇਹਦੇ ਨਾਲ ਆਟਾ ਬਣਦਾ ਸੀਗਾ ਉਹ ਬੜਾ ਵਧੀਆ ਆਟਾ ਹੁੰਦਾ ਸੀਗਾ, ਕਿਉਂਕਿ ਉਹਦਾ ਕਣ ਨਹੀਂ ਸੀ ਮਰਦਾ ਆਟੇ ਦਾ।
ਠੀਕ ਹੈ।
ਜਿਹੜੀਆਂ ਹੁਣ ਚੱਕੀਆਂ ਪੀਹਣੀਆਂ ਉਹਦਾ ਕਣ ਮਰਦਾ ਹੈ, ਉਹ ਤਾਂ ਐਵੇਂ ਹੀ ਹੈ। ਆਹ ਜਿਹੜੀ ਚੱਕੀ ਹੈ ਨਾ ਜੀ, ਇਹ ਤਾਂ ਦਾਲਾਂ ਪੀਹਣ ਵਾਸਤੇ ਤੇ ਬਾਕੀ ਆਪਣਾ ਆਟਾ ਪੀਹਣ ਵਾਸਤੇ। ਅੱਜ ਕੱਲ੍ਹ ਬੱਚਿਆਂ 'ਚ ਐਡੀ ਤਾਕਤ ਨਹੀਂ ਹੈਗੀ, ਇਹਦਾ ਆਟਾ ਤਾਂ ਬਹੁਤ ਹੀ ਸਵਾਦੀ ਬਣਦਾ ਹੈ।
ਠੀਕ ਹੈ ਜੀ। ਅੱਗੇ ਘਰਾਟਾ ਘਰੂਟਾ ਵਾਲੇ ਚੱਕੀ ਆਉਂਦੇ ਜੀ, ਉਹ ਕਿਹੜੇ ਆਉਂਦੇ ਜੀ ਆਪਣੇ ਨਹਿਰਾਂ ਨੂਰਾਂ ਤੇ ਲੱਗੇ, ਉਹ ਕੀ ਸਿਸਟਮ ਸੀ?
ਉਹ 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 ਇਹੀ ਸਿਸਟਮ ਸੀਗਾ, ਕਿਉਂਕਿ ਉਹ ਪਾਣੀ ਨਾਲ ਥੱਲੇ ਉਹ ਚੱਲਦਾ ਹੀ ਉੱਤੇ ਇਸ ਤਰ੍ਹਾਂ ਜਿਵੇਂ ਇਹ ਚੱਕੀ ਆ, ਇਸ ਤਰ੍ਹਾਂ ਹੀ ਉੱਤੇ ਪੱਥਰ ਚੱਲਦੇ ਸੀਗੇ ਤੇ ਦਾਣੇ ਪਾਈ ਜਾਂਦੇ ਤੇ ਉਹ- ਉਹਦੇ ਆਟਾ ਸਾਈਡਾਂ ਦੇ ਉੱਤੇ ਉਹ ਬਣੀ ਜਾਂਦਾ, ਕਿਉਂਕਿ ਉਹ ਠੰਡਾ ਆਟਾ ਹੁੰਦਾ ਸੀ, ਇਸ ਕਰਕੇ ਘਰਾਟਾਂ ਦਾ ਆਟਾ ਚੰਗਾ ਗਿਣਿਆ ਗਿਆ।
ਅੱਛਾ ਜੀ। ਬਾਕੀ ਅੱਜ ਕੱਲ੍ਹ ਜੀ ਇਹ ਤੁਸੀਂ ਸਾਂਭ ਕੇ ਬੜੀ ਰੱਖੀ ਹੈ, ਪੱਥਰ ਤੋੜਿਆ ਨਹੀਂ ਅੱਜ ਕੱਲ੍ਹ, ਬਹੁਤ ਸੁ- ਚੰਗੀ ਗੱਲ ਹੈ ਜੀ ਵੈਸੇ ਇਹ।
ਇਹ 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 ਤਾਂ ਜੀ ਫਿਰ ਬਹੁਤ ਬਿਰਲੇ ਘਰਾਂ 'ਚ ਰਹਿ ਗਿਆ ਜੀ, ਨਹੀਂ ਤਾਂ ਕਿਸੇ ਕੋਈ ਚੀਜ਼ ਰਹੀ ਨਹੀਂ ਪੁਰਾਣੀ। ਇਹ ਤਾਂ ਬਹੁਤ ਬਿਰਲੇ ਘਰਾਂ ਵਿੱਚ ਹੈ।
ਠੀਕ ਹੈ।
ਇਹਦਾ ਤਾਂ ਫਿਰ ਆਹ ਹੁਣ ਅਸੀਂ ਬਣਵਾਇਆ ਇਹਦਾ ਲੋਹੇ ਦਾ।
ਠੀਕ ਹੈ ਜੀ।
ਇਹ ਹੁਣ ਇਹ ਤਾਂ ਸਦੀ ਵਾਸਤੇ ਆ ਨਾ, ਕੋਈ ਹੁਣ ਦਾਲ ਬਣਾਉਣੀ ਆ ਛੋਲਿਆਂ ਦੀ, ਉਹ ਵੀ ਇਹੀ ਬਣਾਊਗੀ।
ਠੀਕ ਹੈ।
ਹਾਂਜੀ, ਕੋਈ ਤੁਸੀਂ ਆਪਣਾ ਅ, ਵਧੀਆ ਆਟਾ ਬਣਾਉਣਾ ਹੈ ਘਰ ਵਾਸਤੇ, ਉਹ ਵੀ ਇਹੀ ਬਣਾਊਗੀ।
ਠੀਕ ਹੈ ਜੀ।
ਹਾਂਜੀ। ਤੇ
ਕੈਮਰਾਮੈਨ ਮਾੜਾ ਦਿਖਾ ਦਿਓ ਚੰਗੀ ਤਰ੍ਹਾਂ ਚੱਕੀ ਵੀ ਕਿੱਦਾਂ ਦੀ ਹੈ, ਨੇੜੇ ਕਰਕੇ ਦਿਖਾ ਦਿਓ।
ਹਾਂ।
ਹਾਂਜੀ, ਤੁਹਾਨੂੰ ਮੈਂ ਹੁਣ ਚੱਕੀ ਨਾ ਵਿੱਚ ਦਾਣੇ ਪਾ ਕੇ ਤੇ ਪੀਹ ਕੇ ਦਿਖਾ ਦਿੰਦਾ ਜੀ ਕਿਵੇਂ ਕਿਵੇਂ ਚੱਲਦੀ ਆ।
ਹਾਂ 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 ਹਾਂ
ਤੇ ਇਸੇ ਤਰ੍ਹਾਂ ਦਾਣੇ ਪੈਂਦੇ ਹੁੰਦੇ ਸੀ ਟਮਾਟਰ ਚ ਪਾਇਓ ਜੀ, ਕਿਵੇਂ ਕਿਵੇਂ ਪਾਉਂਦੇ ਹੁੰਦੇ ਸੀ।
ਹਾਂ। ਉੱਤੇ ਵੀ ਚੱਲ, ਉੱਤੇ ਵੀ।
ਕੋਈ ਗੱਲ ਨਹੀਂ, ਇੱਧਰ ਨੂੰ ਚੱਲੀਏ।
ਹਾਂ, ਐਂ ਚੱਲ, ਐਂ ਚੱਲ।
ਇਸੇ ਤਰ੍ਹਾਂ ਜੀ ਕੈਮਰਾਮੈਨ ਦਿਖਾਓ ਇਸੇ ਤਰ੍ਹਾਂ
ਹਾਂ ਹਾਂ, ਠੀਕ ਹੈ, ਠੀਕ ਹੈ।
ਆ ਪਾ ਦਿਓ ਜੀ। ਇਹ ਇਹ ਕਿਵੇਂ ਸੱਚੇ ਕਹਿੰਦੇ ਬੀ ਪ- ਦਾਣੇ ਪਾਉਣ ਦਾ ਵੀ ਤਰੀਕਾ ਹੁੰਦਾ ਜੀ?
ਹਾਂ ਹਾਂ, ਦਾਣੇ ਦਾਣੇ ਤਾਂ ਥੋੜ੍ਹਾ ਥੋੜ੍ਹਾ ਪਾਉਣਾ ਜੀ, ਜੇ ਹਿਸਾਬ ਨਾਲ ਕੋਈ ਕੇ ਚੱਲੀ ਜਾਵੇ, ਨਾਲ ਨਾਲ ਚਲਾਈ ਜਾਓ।
ਅੱਛਾ ਜੀ, ਥੋੜ੍ਹੇ ਥੋੜ੍ਹੇ ਪਾਉਣੇ ਪੈਂਦੇ ਜੀ।
ਹਾਂਜੀ ਹਾਂ, ਥੋੜ੍ਹਾ ਥੋੜ੍ਹਾ ਪਾਉਣਾ ਪੈਂਦਾ ਨਾ, ਇਹ ਬਣੇ ਇਸੇ ਵਾਸਤੇ ਹੈ ਨਾ।
ਠੀਕ ਹੈ ਜੀ। ਜੇ ਵੱਧ ਪਾਵਾਂਗੇ ਜੀ?
ਇਹ ਫਿਰ ਦਾਣੇ ਫਿਰ ਬਣਦਾ ਨਹੀਂ, ਆਟਾ ਨਹੀਂ ਬਣਦਾ ਜੀ।
ਅੱਛਾ ਅੱਛਾ,
ਹਾਂਜੀ, ਫਿਰ ਉਹ ਆਟਾ ਨਹੀਂ ਬਣਦਾ, ਜੇ ਵੱਧ ਪਾ ਲੈਂਗੇ ਨਾ ਫਿਰ ਆਟਾ ਨਹੀਂ ਬਣਦਾ ਹੈਗਾ।
ਠੀਕ ਹੈ ਜੀ,
ਦਲੀਆ ਬਣਾਉਣਾ ਹੈ, ਉਹ ਵੀ ਇਸ ਤਰ੍ਹਾਂ ਨਾਲ ਹੀ ਬਣਦਾ ਜੀ। ਜੇ ਛੋਲਿਆਂ ਦੀ ਦਾਲ ਬਣਾਉਣੀ ਆ, ਉਹ ਵੀ ਫਿਰ ਇਸ ਤਰ੍ਹਾਂ ਹੀ ਬਣਦੀ ਹੈ, ਇਹੀ ਚੱਕੀ ਬਣਾਉਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ,
ਧੰਨਵਾਦ ਮਾਸਟਰ ਜੀ ਤੁਹਾਡਾ ਜਿਹੜਾ ਤੁਸੀਂ ਟਾਈਮ ਕੱਢਿਆ ਜੀ। ਬਾਕੀ ਤੁਹਾਨੂੰ ਚੱਕੀ ਦਿਖਾਈ, ਅੱਜ ਕੱਲ੍ਹ ਦੇ ਬੱਚਿਆਂ ਨੂੰ, ਨਵੀਂ ਪਨੀਰ ਨੂੰ ਕਿਸੇ ਨੂੰ ਵੀ ਨਹੀਂ ਪਤਾ ਜੀ, ਤੇ ਅੱਜ ਕੱਲ੍ਹ ਬੱਚੇ ਵੀ ਦਰਸ਼ਨ ਕਰਨਗੇ।
ਇਹ ਇਹ ਤਾਂ ਬਹੁਤ ਪੁਰਾਣੀ ਚੀਜ਼ਾਂ ਸਾਂਭ ਕੇ ਰੱਖਣੀਆਂ ਪੈਣਗੀਆਂ ਜੀ, ਇਹਨਾਂ ਬੱਚਿਆਂ ਨੂੰ ਇਹਨਾਂ ਬਾਰੇ ਗਿਆਨ ਹੀ ਨਹੀਂ ਹੈ ਜੀ।
ਠੀਕ ਹੈ ਜੀ,
ਹਾਂਜੀ, ਕਿਉਂਕਿ ਇਹ ਤਾਂ ਤਾਂ ਹੀ ਗਿਆਨ ਹੋਊ ਨਾ ਜੇ ਇਹ ਚੀਜ਼ਾਂ ਬੱਚੇ ਦੇਖਣਗੇ। ਹਾਂਜੀ, ਬਹੁਤ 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 ਠੀਕ ਹੈ ਜੀ, ਓਕੇ।
ਧੰਨਵਾਦ ਮਾਸਟਰ ਜੀ ਤੁਹਾਡਾ।